ਸਮੂਹ ਨਗਰ ਪਿੰਡ ਹਰੀਕੇ ਕਲਾਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਸਿੱਧਾ ਚੰਡੀਗੜ੍ਹ ਤੋਂ ਹੀ ਤਰੀਕ ਭੁਗਤ ਕੇ ਆ ਰਿਹਾ ਜੀ। ਜੋ ਅੱਜ ਆਪਣੀ ਮਾਨਯੋਗ ਅਦਾਲਤ ਹਾਈ ਕੋਰਟ ਦੇ ਵਿੱਚ ਤਰੀਕ ਸੀਗੀ, ਉਹਦੀ ਜਿਹੜੀ ਅਗਲੀ ਤਰੀਕ ਆ ਉਹ ਵੀਹ ਪੰਜ ਪਾਈ ਗਈ ਹੈ ਜੀ। ਕੋਈ ਕੇਸ ਓਪਨ ਨਹੀਂ ਹੋਇਆ, ਕਿਸੇ ਨੂੰ ਕੋਈ ਸਮਨਿੰਗ ਨਹੀਂ ਹੋਈ, ਸਿੱਧੀ ਅਦਾਲਤ ਨੇ ਉਹ ਬਿਨਾਂ ਕੇਸ ਸੁਣੇ ਉਹਦੀ ਤਰੀਕ ਵੀਹ ਪੰਜ ਪਾ ਦਿੱਤੀ ਹੈ। ਤੇ ਮੈਨੂੰ ਸਮਝ ਨਹੀਂ ਆਉਂਦੀ, ਜਿਹੜੀਆਂ ਆਹ ਝੂਠੀਆਂ ਅਫਵਾਹਾਂ ਛੱਡੀ ਜਾਂਦੇ ਆ, ਬੰਦੇ ਨੂੰ ਸ਼ਰਮ ਮੰਨਣੀ ਚਾਹੀਦੀ ਆ। ਅਦਾਲਤ ਨੇ ਲਾਹਿਆ ਤੈਨੂੰ, ਐਵੇਂ ਬਿਨਾਂ ਗੱਲ ਤੋਂ ਅਫਵਾਹਾਂ ਛੱਡੀ ਜਾਂਦਾ, ਸ਼ਰਮ ਆਉਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਬੀਤੇ ਸਮੇਂ ਦੌਰਾਨ ਪੰਚਾਇਤ ਚੋਣਾਂ ਵਿੱਚ ਹਾਸਲ ਕੀਤੀ ਸੀ ਜਿੱਤ, ਗੁਰਪ੍ਰੀਤ ਸਿੰਘ ਪਿੰਡ ਹਰੀਕੇ ਕਲਾਂ ਦੇ ਬਣੇ ਸਨ ਸਰਪੰਚ। ਕ੍ਰਿਮੀਨਲ ਹੋਣ ਦੇ ਦਾਅਵੇ ਲਗਾਏ ਗਏ ਸਨ ਦੋਸ਼ ਦੂਸਰੀ ਧਿਰ ਵੱਲੋਂ। ਮਾਮਲਾ ਪਹੁੰਚਿਆ ਮਾਣਯੋਗ ਐਸਡੀਐਮ ਦੀ ਕੋਰਟ ਵਿੱਚ। ਜਿੱਤੇ ਹੋਏ ਸਰਪੰਚ ਗੁਰਪ੍ਰੀਤ ਸਿੰਘ ਨੂੰ ਸਰਪੰਚੀ ਤੋਂ ਬਰਖਾਸਤ ਕਰ ਦਿੱਤਾ ਗਿਆ ਅਤੇ ਦੂਸਰੀ ਧਿਰ ਨੂੰ ਪਿੰਡ ਦਾ ਸਰਪੰਚ ਘੋਸ਼ਿਤ ਕੀਤਾ ਗਿਆ ਸੀ। ਗੁਰਪ੍ਰੀਤ ਸਿੰਘ ਵੱਲੋਂ ਮਾਣਯੋਗ ਐਸਡੀਐਮ ਦੀ ਕੋਰਟ ਨੂੰ ਦਿੱਤੀ ਗਈ ਸੀ ਚੁਣੌਤੀ। ਇਸੇ ਕੇਸ ਨੂੰ ਹਾਈ ਕੋਰਟ ਵਿੱਚ ਕੀਤਾ ਗਿਆ ਦਾਇਰ, ਪਰ ਇਸ ਸਮੇਂ ਇਸ ਕੇਸ ਵਿੱਚ ਅਗਲੀ ਤਰੀਕ ਵੀਹ ਪੰਜ ਦੋ ਹਜ਼ਾਰ ਪੱਚੀ ਪੈ ਚੁੱਕੀ ਹੈ। ਪਰ ਦੋਹਾਂ ਦਾਅਵੇਦਾਰਾਂ ਵੱਲੋਂ ਦੁਨੀਆ ਵਿੱਚ ਕਿਸ ਤਰ੍ਹਾਂ ਜਿੱਤ ਹਾਸਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਤੁਸੀਂ ਆਪ ਹੀ ਸੁਣ ਲਵੋ। ਧੰਨਵਾਦ।
ਸਮੂਹ ਨਗਰ ਪਿੰਡ ਹਰੀਕੇ ਕਲਾਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਸਿੱਧਾ ਚੰਡੀਗੜ੍ਹ ਤੋਂ ਹੀ ਤਰੀਕ ਭੁਗਤ ਕੇ ਆ ਰਿਹਾ ਜੀ। ਜੋ ਅੱਜ ਆਪਣੀ ਮਾਨਯੋਗ ਅਦਾਲਤ ਹਾਈ ਕੋਰਟ ਦੇ ਵਿੱਚ ਤਰੀਕ ਸੀਗੀ, ਉਹਦੀ ਜਿਹੜੀ ਅਗਲੀ ਤਰੀਕ ਆ ਉਹ ਵੀਹ ਪੰਜ ਪਾਈ ਗਈ ਹੈ ਜੀ। ਕੋਈ ਕੇਸ ਓਪਨ ਨਹੀਂ ਹੋਇਆ, ਕਿਸੇ ਨੂੰ ਕੋਈ ਸਮਨਿੰਗ ਨਹੀਂ ਹੋਈ, ਸਿੱਧੀ ਅਦਾਲਤ ਨੇ ਉਹ ਬਿਨਾਂ ਕੇਸ ਸੁਣੇ ਉਹਦੀ ਤਰੀਕ ਵੀਹ ਪੰਜ ਪਾ ਦਿੱਤੀ ਹੈ। ਤੇ ਮੈਨੂੰ ਸਮਝ ਨਹੀਂ ਆਉਂਦੀ, ਜਿਹੜੀਆਂ ਆਹ ਝੂਠੀਆਂ ਅਫਵਾਹਾਂ ਛੱਡੀ ਜਾਂਦੇ ਆ, ਬੰਦੇ ਨੂੰ ਸ਼ਰਮ ਮੰਨਣੀ ਚਾਹੀਦੀ ਆ। ਅਦਾਲਤ ਨੇ ਲਾਹਿਆ ਤੈਨੂੰ, ਐਵੇਂ ਬਿਨਾਂ ਗੱਲ ਤੋਂ ਅਫਵਾਹਾਂ ਛੱਡੀ ਜਾਂਦਾ, ਸ਼ਰਮ ਆਉਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਅ, ਗੁਰਪ੍ਰੀਤ ਸਿੰਘ ਜੀ, ਪਿੰਡ ਹਰੀਕੇ ਕਲਾਂ ਤੋਂ ਬੋਲ ਰਹੇ ਹੋ?
ਹਾਂਜੀ। ਜੀ ਜੀ।
ਸਰ, SATNAM SINGH ਟਾਈਗਰ ਪੰਜਾਬ ਨਿਊਜ਼ ਤੋਂ ਪੱਤਰਕਾਰ ਗੱਲ ਕਰ ਰਿਹਾ ਸੀ।
ਜੀ, ਸਤਿ ਸ੍ਰੀ ਅਕਾਲ ਵੱਡੇ ਬਾਈ।
ਸਤਿ ਸ੍ਰੀ ਅਕਾਲ ਜੀ। ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਤੁਹਾਡਾ ਸਰਪੰਚੀ ਦਾ ਕੇਸ ਚੱਲ ਰਿਹਾ ਸੀ।
ਤੇ ਆਡੀਓ ਸੁਣੀ ਹੁਣੇ ਹੁਣੇ, ਕੋਈ ਮਤਲਬ ਸਟੇ ਵਗੈਰਾ ਤੁਹਾਡੇ ਹੱਕ 'ਚ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਬ੍ਰਦਰ, ਹਜੇ ਨਾ ਮੈਂ ਪੂਰਾ ਤੁਹਾਨੂੰ, ਮੇਰੇ ਕੋਲ ਕਾਪੀ ਨਹੀਂ ਆਈ ਆਰਡਰ।
ਹੂੰ।
ਇੱਕ ਨੰਬਰ।
ਠੀਕ ਹੈ।
ਇਹ ਆਰਡਰ ਜਿਹੜਾ ਅਹ, ਜੱਜ ਸਾਹਿਬ ਦਾ ਬੋਲ ਕੇ ਆਰਡਰ ਹੋਇਆ ਹੈ, ਉਹ ਇਹ ਹੋਇਆ ਹੈ ਵੀ ਜਿਹੜਾ ਪ੍ਰਗਟ ਸਿੰਘ ਹੈ, ਇਹਦੀ ਸਰਪੰਚੀ ਤੇ ਰੋਕ ਲਾਤੀ ਹੈ।
ਹੂੰ।
ਜਿਹੜਾ ਹਾਰਿਆ ਸੀ, ਇਹ ਸਰਪੰਚੀ ਨਹੀਂ ਕਰੂਗਾ।
ਓਕੇ।
ਹਜੇ ਕਾਪੀ ਆਈ ਨਹੀਂ, ਕਾਪੀ ਆ ਲੈਣ ਤੋਂ ਫਿਰ ਤੁਹਾਨੂੰ ਮੈਂ ਸਾਰਾ ਦੱਸ ਦਿੰਦਾ।
ਤੁਹਾਡੀ ਇੱਕ ਆਡੀਓ ਆਡੀਓ ਚੱਲ ਰਹੀ ਆ, ਕਿ ਉਹ ਮਤਲਬ ਉਹਦੇ ਵਿੱਚ ਕੋਈ ਕੀ ਦਾਅਵਾ ਕਰ ਰਹੇ ਹੋ?
ਮੇਰੀ ਆਡੀਓ ਕਿਹੜੀ ਚੱਲਦੀ ਪਈ?
ਕੋਈ ਆਈ ਹੈ ਸਟੇ ਦੇ ਨਾਂ ਤੇ, ਮੈਂ ਤਾਂ ਹੀ ਕਨਫਰਮ ਕਰ ਰਿਹਾ ਸੀ ਦੂਸਰੀ ਵਾਰ।
ਹਾਂ ਬ੍ਰਦਰ, ਇਹੀ ਹੈ ਵੀ ਸਟੇ ਹੋਇਆ ਵੀ ਇਹਦੀ ਸਰਪੰਚੀ ਤੇ, ਪਰ ਹਜੇ ਮੈਨੂੰ ਕਾਪੀ ਨਹੀਂ ਆਈ। ਇਹ ਉਹ ਮੈਂ ਪਿੰਡ ਵਾਲੇ ਗਰੁੱਪ 'ਚ ਜਿਹੜੀ ਪਾਈ ਸੀ ਮੁੰਡਿਆਂ ਨੂੰ, ਉਹ ਨਾ ਹੋਵੇ ਪੁੱਛ ਰਹੀ ਸੀ।
ਕੀ ਥੋੜਾ ਜਿਹਾ ਹੋਰ ਜਾਣਕਾਰੀ ਦਿਓ ਵੀ ਅਗਲੀ ਪੇਸ਼ੀ ਜਿਹੜੀ ਇਸ ਚੱਲਦੇ ਕੇਸ 'ਚ ਕਿਹੜੀ ਪੈ ਚੁੱਕੀ ਆ?
ਵੈਸੇ ਕੋਈ ਉਹ ਵੀਹ ਪੰਜ ਡੇਟ ਪਈ ਆ, ਵੀਹ ਪੰਜ।
ਵੀਹ ਪੰਜ ਨੂੰ ਅਜੇ ਫੈਸਲਾ ਹੋਣਾ ਬਾਕੀ ਆ।
ਹਾਂਜੀ ਹਾਂਜੀ।
ਧੰਨਵਾਦ, thank you sir ਸਮਾਂ ਦੇਣ ਲਈ।
ਕੋਈ ਗੱਲ।